ਇਹ ਤੁਹਾਨੂੰ ਜਿਵੇਂ ਪਹਿਲਾਂ ਵੀ ਪਤਾ ਹੈ ਵੀ ਸਾਡੇ ਡੀਜੀਪੀ, ਮਾਨਯੋਗ ਡੀਜੀਪੀ ਆਫਿਸ ਤੋਂ ਵੱਖ-ਵੱਖ ਦਿਸ਼ਾ ਨਿਰਦੇਸ਼ ਆਉਂਦੇ ਰਹਿੰਦੇ ਆ। ਫਰਦਰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਤਾਜ ਚਹਿਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਆਪਰੇਸ਼ਨ ਸੀਲ 8 ਚੱਲ ਰਿਹਾ। ਇਸ ਤੋਂ ਪਹਿਲਾਂ 7 ਆਪਰੇਸ਼ਨਸ ਹੋ ਚੁੱਕੇ ਆ। ਵੱਖ-ਵੱਖ ਟਾਈਮਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨਸ ਦੀਆਂ ਹਦਾਇਤਾਂ ਆਉਂਦੀਆਂ ਰਹਿੰਦੀਆਂ ਤੇ ਅੱਜ ਅਸੀਂ 4 ਨਾਕੇ ਲਾਏ ਹੋਏ ਆ ਜਿਹੜੇ ਸਾਡੇ ਗਵਾਂਢੀ ਰਾਜ ਹਰਿਆਣਾ ਦੇ ਨਾਲ ਲੱਗਦੇ ਆ, ਟੋਹਾਣਾ ਰੋਡ ਤੇ ਜਾਖਲ ਰੋਡ ਤੇ। ਅਸੀਂ ਟੋਟਲ 4 ਨਾਕੇ ਲਾਏ ਹੋਏ ਆ। ਤਕਰੀਬਨ 60 ਤੋਂ ਵੱਧ ਸਾਡੇ ਮੁਲਾਜ਼ਮ ਲੱਗੇ ਹੋਏ ਆ ਤੇ ਇੰਨੇ ਹੀ ਸਾਡੇ ਕਾਊਂਟਰ ਪਾਰਟ ਇਹ ਹਰਿਆਣਾ ਤੋਂ ਨੇ, ਇਹਨਾਂ ਦੇ ਵੀ ਮੁਲਾਜ਼ਮ ਲੱਗੇ ਹੋਏ ਆ। ਤੇ ਇਸ ਨਾਕੇ ਦੌਰਾਨ ਸਾਨੂੰ ਮਤਲਬ ਐਨਡੀਪੀਐਸ ਦੀ ਵੀ ਰਿਕਵਰੀ ਹੋਈਆਂ ਨੇ ਤੇ ਐਕਸਾਈਜ਼ ਦੀਆਂ ਰਿਕਵਰੀਆਂ ਹੋਈਆਂ ਨੇ। ਫਿਰ ਕੁਛ ਵਹੀਕਲਸ ਜਿਹੜੇ ਸਸਪੀਸ਼ੀਅਸ ਬੰਦੇ ਆ, ਉਹਨਾਂ ਨੂੰ ਰਾਉਂਡ ਅਪ ਕਰ ਰਹੇ ਆ, ਉਹਨਾਂ ਨੂੰ ਸ਼ਾਮ ਤੱਕ ਵੈਰੀਫਾਈ ਕਰਾਂਗੇ। ਤੇ ਤਕਰੀਬਨ 2 ਵਜੇ ਤੱਕ ਹੈਗਾ, ਮਤਲਬ ਸਵੇਰੇ 6 ਵਜੇ ਨਾਕਾ ਲਾਇਆ ਸੀਗਾ ਤੇ 2 ਵਜੇ ਇਹਦੀ ਸਮਾਪਤੀ ਹੈ ਤੇ ਉਦੋਂ ਫਿਰ ਰਿਪੋਰਟ ਕੰਪਾਈਲ ਕਰਕੇ ਸਾਰੀ ਫਿਰ ਤੁਹਾਨੂੰ ਦੱਸਾਂਗੇ ਵੀ ਅੱਜ ਸਾਰਾ ਦਿਨ ਦੀ ਕੀ ਸਾਡੀ ਪ੍ਰਾਪਤੀ ਹੈ।
ਸਰ, ਇਹ ਨਾਕੇ ਲਗਾਤਾਰ ਚੱਲਦੇ ਆ ਰਹੇ ਹੈ, ਇਸ ਦੇ ਵਿੱਚ ਨਸ਼ਾ ਕੋਈ ਇਸ ਤਰ੍ਹਾਂ ਦਾ ਮਿਲਿਆ ਹੈਗਾ ਜਾਂ ਜਿਵੇਂ ਹਰਿਆਣਾ ਤੋਂ ਪੰਜਾਬ ਦੇ ਵਿੱਚ ਜ਼ਿਆਦਾ ਆਉਂਦਾ ਸਮਾਨ?
ਮਾਈਨਰ ਰਿਕਵਰੀਜ਼ ਹੈਗੀਆਂ ਨੇ, ਬਹੁਤ ਕੋਈ ਮੇਜਰ ਰਿਕਵਰੀ ਨਹੀਂ ਹੋਈ, ਪਰ ਇਹਨਾਂ ਨਾਕਿਆਂ ਨਾਲ ਮੈਂ ਸਮਝਦਾ ਕਿ ਡੈਟਰੈਂਟ ਇਫੈਕਟ ਪੈਂਦਾ। ਜਿਹੜੇ ਕੋਈ ਵੱਡੇ ਸਮਗਲਰ ਨੇ ਜਾਂ ਇਸ ਤਸਕਰੀ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਡਰ ਰਹਿੰਦਾ ਕਿ ਕੀ ਪਤਾ ਪੁਲਿਸ ਕਦੋਂ ਚੈਕਿੰਗ ਸ਼ੁਰੂ ਕਰ ਦੇਵੇ। ਇਹ ਸਵੇਰੇ 6 ਵਜੇ ਅਰਲੀ ਮਾਰਨਿੰਗ ਤੋਂ ਲੈ ਕੇ ਨਾਕੇ ਚੱਲ ਰਹੇ ਨੇ, ਹੁਣ 2 ਵਜੇ ਤੱਕ ਨੇ। ਐਵੇਂ ਰੂਟੀਨ 'ਚ ਸ਼ਾਮ ਨੂੰ ਫਿਰ ਸ਼ਿਫਟਿੰਗ ਨਾਕਾਬੰਦੀ ਸਾਡੇ ਥਾਣਿਆਂ ਵੱਲੋਂ ਚੱਲੂਗੀ। ਸੋ ਮੈਂ ਸਮਝਦਾ ਕਿ ਬਹੁਤ ਹੀ ਚੰਗਾ ਇਨੀਸ਼ੀਏਟਿਵ ਹੈ, ਇਹ ਟਾਈਮ ਟੂ ਟਾਈਮ ਚੱਲਦਾ ਰਹੇਗਾ ਅੱਗੇ ਵੀ।
ਪਰ ਪੰਜਾਬ ਹਰਿਆਣਾ ਬਾਰਡਰ ਤੇ ਲਗਾਤਾਰ ਨਾਕਾਬੰਦੀ ਜਾਰੀ ਹੈ।
ਹਾਂਜੀ, ਤਕਰੀਬਨ ਰੋਜ਼ ਸਾਡੇ ਐਸਐਚਓਜ਼ ਵੱਲੋਂ, ਮਤਲਬ ਲਗਾਤਾਰ ਕਰੀਏ ਤਾਂ ਫਿਰ ਤਾਂ ਉਹਨਾਂ ਨੂੰ ਲੱਭ ਜਾਂਦਾ। ਅਸੀਂ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹਾਂ ਨਾਕੇ 'ਚ ਵੀ ਕਦੀ ਕਿਸੇ ਰੋਡ ਤੇ, ਕਦੀ ਕਿਸੇ ਰੋਡ ਤੇ, ਟਾਈਮਿੰਗਸ ਡਿਫਰੈਂਟ ਕਰਕੇ, ਤਾਂ ਕਿ ਜਿਹੜਾ ਕ੍ਰਿਮੀਨਲ ਹੈ ਜਾਂ ਕੋਈ ਨਸ਼ੇ ਨਾਲ ਜੁੜੇ ਲੋਕ ਨੇ, ਉਹ ਸਾਡਾ ਇਸ ਗੱਲ ਦਾ ਹਿਸਾਬ ਕਿਤਾਬ ਨਾ ਲੱਗ ਸਕਣ ਕਿ ਕਿਸ ਟਾਈਮ ਨਾਕਾ ਲੱਗੂਗਾ।